ਹੁਣ ਸਾਡੀਆਂ ਭਿੰਡੀਆਂ ਬਿਲਕੁਲ ਬਣ ਕੇ ਤਿਆਰ ਨੇ। ਇਹਨੇ ਪੂਰੀ ਤਰ੍ਹਾਂ ਦੇ ਨਾਲ ਤੇਲ ਛੱਡ ਦਿੱਤਾ ਹੈ, ਪੂਰੀ ਤਰ੍ਹਾਂ ਦੇ ਨਾਲ ਇਹ ਬਣ ਗਿਆ। ਇਹਨੂੰ ਮੈਂ ਬਿਲਕੁਲ ਵੀ ਢੱਕਿਆ ਨਹੀਂ ਸੀ, ਇਦਾਂ ਹੀ ਪਕਾਇਆ। ਹੁਣ ਇਹ ਬਿਲਕੁਲ ਰੈਡੀ। ਹੁਣ ਮੈਂ ਗੈਸ ਬੰਦ ਕਰ ਦਿੱਤੀ। ਹੈਲੋ ਦੋਸਤੋ, ਕੀ ਹਾਲ ਚਾਲ ਹੈ ਤੁਹਾਡਾ ਸਭ ਦਾ? ਤੁਹਾਡਾ ਸਵਾਗਤ ਹੈ ਮੇਰੇ ਚੈਨਲ cook with Baljit ਵਿੱਚ। ਤੁਹਾਡਾ ਬਹੁਤ ਬਹੁਤ ਸਵਾਗਤ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਭਿੰਡੀਆਂ ਦੀ ਸਬਜ਼ੀ, ਜੋ ਕਿ ਮੈਂ ਲਈਆਂ ਨੇ 1.5 ਕਿਲੋ ਦੇ ਕਰੀਬ ਹਰੀਆਂ ਹਰੀਆਂ ਭਿੰਡੀਆਂ ਨੇ ਤੇ ਨਾਲ ਹੀ ਮੈਂ ਲਏ ਨੇ 8-10 ਪਿਆਜ਼। ਭਿੰਡੀਆਂ ਨੂੰ ਮੈਂ ਧੋ ਕੇ ਰੱਖ ਦਿੱਤਾ ਸੀਗਾ ਤੇ ਹੁਣ ਇਹਨੂੰ ਮੈਂ ਸਾਫ਼ ਵੀ ਕਰ ਲਿਆ ਆ। ਹੁਣ ਅਸੀਂ ਇਹਨੂੰ ਕੱਟਦੇ ਆ। ਚਲੋ ਹੁਣ ਅਸੀਂ ਭਿੰਡੀਆਂ ਕੱਟ ਲੈਂਦੇ ਹਾਂ। ਭਿੰਡੀਆਂ ਨੂੰ ਥੋੜਾ ਅਸੀਂ ਮੋਟਾ ਹੀ ਰੱਖਾਂਗੇ, ਬਰੀਕ ਨਹੀਂ ਜ਼ਿਆਦਾ ਕੱਟਾਂਗੇ। ਬਰੀਕ ਕੱਟਾਂਗੇ ਤੇ ਫਿਰ ਇਹ ਚੀਪ ਛੱਡ ਦਿੰਦੀਆਂ ਹੈ, ਇਸ ਲਈ ਇਹਨੂੰ ਇਹ ਇੰਨਾ ਇੰਨਾ ਹੀ ਚੀਰਨਾ ਹੈ। ਥੋੜਾ ਮੋਟਾ ਚੀਰਾਂਗੇ ਤੇ ਥੋੜੀ ਵਧੀਆ ਵੀ ਬਣੇਗੀ। ਜੇ ਬਰੀਕ ਚੀਰਾਂਗੇ ਤੇ ਫਿਰ ਇਹ ਬਹੁਤ ਜ਼ਿਆਦਾ ਚੀਪ ਛੱਡ ਦਿੰਦੀ ਹੈ। ਹੁਣ ਮੈਂ ਤੁਹਾਨੂੰ ਭਿੰਡੀਆਂ ਚੀਰ ਕੇ ਫਿਰ ਮਿਲਦੀ ਹਾਂ। ਹੁਣ ਇੱਧਰ ਅਸੀਂ ਪਿਆਜ਼ ਵੀ ਕੱਟ ਕਰ ਲੈਂਦੇ ਹਾਂ। ਪਿਆਜ਼ ਅਸੀਂ ਲੰਬਾ ਲੰਬਾ ਤੇ ਬਰੀਕ ਹੀ ਕੱਟਾਂਗੇ। ਇਹਦੇ ਵਿੱਚ ਪਿਆਜ਼ ਲੰਬਾ ਲੰਬਾ ਤੇ ਬਰੀਕ ਬਰੀਕ ਭਿੰਡੀਆਂ ਵਿੱਚ ਬਹੁਤ ਹੀ ਸਵਾਦ ਲੱਗਦਾ ਹੈ।
ਇਸ ਤਰ੍ਹਾਂ ਕਰਕੇ ਮੈਂ ਹੁਣ ਸਾਰੇ ਹੀ ਕੱਟ ਲਵਾਂਗੀ। ਇਹਦੇ ਵਿੱਚ ਤੁਸੀਂ ਮਤਲਬ ਕਿ ਛੋਟੇ ਛੋਟੇ ਵੀ ਪਿਆਜ਼ ਪਾ ਸਕਦੇ, ਇਦਾਂ ਸਾਬਤ ਵੀ ਪਾ ਸਕਦੇ ਪਿਆਜ਼, ਪਰ ਮੈਂ ਇਹਨੂੰ ਇਦਾਂ ਹੀ ਕੱਟ ਕਰਕੇ ਹੀ ਪਾਵਾਂਗੀ। ਇਦਾਂ ਛੋਟੇ ਛੋਟੇ ਸਾਈਜ਼ ਦੇ ਪਿਆਜ਼ ਜਿਹੜੇ ਆ ਨਾ, ਤੁਸੀਂ ਲੈ ਕੇ ਇਦਾਂ ਵੀ ਇਹਦੇ ਵਿੱਚ ਫਰਾਈ ਕਰ ਸਕਦੇ ਆ, ਬਹੁਤ ਸਵਾਦ ਲੱਗਦੇ ਨੇ ਉਹ ਵੀ। ਇੱਧਰ ਅਸੀਂ ਭਿੰਡੀਆਂ ਵੀ ਚੀਰ ਲਈਆਂ ਨੇ, ਪਿਆਜ਼ ਵੀ ਚੀਰ ਲਿਆ ਤੇ ਆਹ 6-7 ਮਿਰਚਾਂ ਵੀ ਮੈਂ ਚੀਰ ਲਈਆਂ ਨੇ। ਤੇ ਇੱਧਰ ਮੈਂ ਆਪਣੀ ਕੜਾਈ ਗਰਮ ਹੋਣ ਲਈ ਰੱਖ ਦਿੱਤੀ ਹੈ। ਇਹਦੇ ਵਿੱਚ ਹੁਣ ਅਸੀਂ ਪਾਵਾਂਗੇ ਤੇਲ। ਤੇਲ ਨੂੰ ਹੁਣ ਗਰਮ ਹੋਣ ਲਈ ਰੱਖ ਦਿੱਤਾ ਹੈ ਤੇ ਜਦੋਂ ਇਹ ਚੰਗੀ ਤਰ੍ਹਾਂ ਨਾਲ ਗਰਮ ਹੋ ਜਾਏਗਾ ਤਾਂ ਫਿਰ ਇਹਦੇ ਵਿੱਚ ਅਸੀਂ ਪਿਆਜ਼ ਪਾਵਾਂਗੇ। ਹੁਣ ਇੱਧਰ ਸਾਡਾ ਤੇਲ ਗਰਮ ਹੋ ਚੁੱਕਿਆ ਹੈ ਤੇ ਹੁਣ ਇਹਦੇ ਵਿੱਚ ਅਸੀਂ ਪਾਵਾਂਗੇ ਜੀਰਾ। ਇਹਦੇ ਨਾਲ ਹੀ ਅਸੀਂ ਪਾ ਦੇਵਾਂਗੇ ਪਿਆਜ਼। ਪਿਆਜ਼ ਨੂੰ ਆਪਾਂ ਜ਼ਿਆਦਾ ਤਾਂ ਨਹੀਂ ਭੁੰਨਾਂਗੇ, ਸਿਰਫ ਥੋੜਾ ਜਿਹਾ ਫਰਾਈ ਕਰਾਂਗੇ, ਹਾਫ ਫਰਾਈ ਕਰਾਂਗੇ ਬਸ। ਥੋੜਾ ਜਿਹਾ ਫਰਾਈ ਕਰਕੇ ਤੇ ਇਹਨੂੰ ਆਪਾਂ ਥੋੜਾ ਕੱਚਾ ਹੀ ਰੱਖਾਂਗੇ, ਜ਼ਿਆਦਾ ਨਹੀਂ ਭੁੰਨਣਾ ਇਹਨੂੰ। ਹੁਣ ਇਸੇ ਤਰ੍ਹਾਂ ਆਪਾਂ ਇਹਦੇ ਵਿੱਚ ਆਹ ਹਰੀਆਂ ਮਿਰਚਾਂ ਵੀ ਨਾਲ ਹੀ ਪਾ ਦੇਵਾਂਗੇ ਇਹਦੇ। ਹਰੀਆਂ ਮਿਰਚਾਂ ਪਾ ਕੇ ਤੇ ਨਾਲ ਹੀ ਅਸੀਂ ਇਹਦੇ ਭਿੰਡੀਆਂ ਵੀ ਪਾ ਦੇਵਾਂਗੇ। ਅਸੀਂ ਪਿਆਜ਼ ਥੋੜਾ ਕੱਚਾ ਹੀ ਰੱਖ ਕੇ ਤੇ ਉਹਦੇ ਨਾਲ ਹੀ ਭਿੰਡੀਆਂ ਪਾ ਦੇਣੀਆਂ ਇਸ ਤਰ੍ਹਾਂ ਨਾਲ, ਤੇ ਇਹਨੂੰ ਇਹਦੇ ਨਾਲ ਹੀ ਫਰਾਈ ਕਰਨਾ ਹੈ, ਪਿਆਜ਼ਾਂ ਦੇ ਨਾਲ ਹੀ ਇਹਨੂੰ ਭਿੰਡੀਆਂ ਨੂੰ ਫਰਾਈ ਕਰਨਾ ਹੈ। ਤੇ ਨਮਕ ਹਾਲੇ ਨਹੀਂ ਅਸੀਂ ਇਹਦੇ ਵਿੱਚ ਡਾਲਾਂਗੇ। ਨਮਕ ਅਸੀਂ ਜਦੋਂ ਇਹ ਪੂਰੀ ਤਰ੍ਹਾਂ ਦੇ ਨਾਲ ਫਰਾਈ ਹੋ ਜਾਣਗੀਆਂ, ਉਸ ਤੋਂ ਬਾਅਦ ਹੀ ਇਹਦੇ ਵਿੱਚ ਨਮਕ।
ਹੁਣ ਆਪਣੀਆਂ ਭਿੰਡੀਆਂ ਜਿਹੜੀਆਂ ਨੇ, ਉਹ ਪਿਆਜ਼ ਦੇ ਨਾਲ ਹੀ ਬਹੁਤ ਸੋਹਣੀਆਂ ਭੁੱਜ ਗਈਆਂ ਨੇ। ਜਦੋਂ ਚੰਗੀ ਤਰ੍ਹਾਂ ਇਹ ਫਰਾਈ ਹੋਣਗੀਆਂ ਤੇ ਨਾਲ ਹੀ ਫਰਾਈ ਹੋਊਗਾ ਪਿਆਜ਼। ਪਹਿਲਾਂ ਆਪਾਂ ਘੱਟ ਫਰਾਈ ਕਰਨਾ ਹੈ ਤੇ ਭਿੰਡੀਆਂ ਦੇ ਨਾਲ ਹੀ ਆਪਾਂ ਇਹਨੂੰ ਫਰਾਈ ਕਰਨਾ। ਇਹਦੇ ਨਾਲ ਇਹਦੀ ਮਿਠਾਸ ਵੀ ਰਹਿੰਦੀ ਹੈ ਪਿਆਜ਼ ਦੀ ਤੇ ਬਹੁਤ ਸਵਾਦ ਇਹਦੇ ਨਾਲ ਹੀ ਟੇਸਟ ਇਹਦੇ ਨਾਲ ਫਰਾਈ ਦਾ ਹੀ ਆਏਗਾ ਭਿੰਡੀਆਂ ਦੇ ਨਾਲ। ਇਹਨੂੰ ਚੰਗੀ ਤਰ੍ਹਾਂ ਨਾਲ ਭੁੰਨ ਲੈਣਾ। ਅਗਰ ਅਸੀਂ ਇਹਦੇ ਨਾਲ ਹੁਣ ਹੀ ਇਹਦੇ ਵਿੱਚ ਜਿੱਦਾਂ ਪਹਿਲਾਂ ਹੀ ਪਿਆਜ਼, ਨਮਕ ਜਾਂ ਕੋਈ ਵੀ ਮਸਾਲਾ ਪਾਵਾਂਗੇ ਤਾਂ ਇਹਨੇ ਚੀਕ ਛੱਡ ਦੇਣੀ ਹੈ। ਇਸ ਲਈ ਇਸ ਨੂੰ ਪਹਿਲਾਂ ਫਰਾਈ ਕਰਨਾ ਹੈ, ਉਸ ਤੋਂ ਬਾਅਦ ਹੀ ਇਹਦੇ ਵਿੱਚ ਮਸਾਲੇ ਪਾਉਣੇ। ਨਮਕ ਖਾਸ ਤੌਰ ਤੇ ਬਾਅਦ ਵਿੱਚ ਹੀ ਪਾਉਣਾ ਇਹਦੇ ਵਿੱਚ। ਹੁਣ ਆਪਣੀਆਂ ਭਿੰਡੀਆਂ ਚੰਗੀ ਤਰ੍ਹਾਂ ਭੁੱਜ ਗਈਆਂ ਨੇ। ਇਹਨੂੰ ਕਰੀਬ ਮੈਂ 10 ਮਿੰਟ ਇਹਨੂੰ ਭੁੰਨਿਆ ਆ, ਵਿੱਚ ਪਿਆਜ਼ ਤੇ ਵਿੱਚ ਭਿੰਡੀਆਂ ਨੇ ਚੰਗੀ ਤਰ੍ਹਾਂ ਭੁੱਜ ਗਈਆਂ ਨੇ। ਹੁਣ ਇਸ ਸਟੇਜ ਦੇ ਉੱਪਰ ਅਸੀਂ ਪਾਵਾਂਗੇ ਇਹਦੇ ਵਿੱਚ ਟਮਾਟਰ। ਪਾਉਣਾ ਹੈ ਤੇ ਤੁਸੀਂ ਪਾ ਸਕਦੇ ਹੋ, ਨਹੀਂ ਤੇ ਤੁਸੀਂ ਸਕਿਪ ਵੀ ਕਰ ਸਕਦੇ ਹੋ, ਇਹ ਤੁਹਾਡੀ ਆਪਣੀ ਇੱਛਾ ਹੈ। ਇਹਦੇ ਨਾਲ ਹੀ ਅਸੀਂ ਪਾਵਾਂਗੇ ਨਮਕ, ਸਵਾਦ ਅਨੁਸਾਰ ਪਾਵਾਂਗੇ। ਮੈਂ ਇਹਦੇ ਵਿੱਚ 4 ਚਮਚ ਪਾਵਾਂਗੇ ਛੋਟੇ। 2 ਚਮਚ ਮੈਂ ਹਲਦੀ ਦੇ ਪਾਤੇ ਆ। ਇੱਕ ਛੋਟਾ ਚਮਚ ਪਾਇਆ ਲਾਲ ਮਿਰਚ ਤੇ ਨਾਲ ਮੈਂ ਪਾਇਆ 1 ਚਮਚ ਗਰਮ ਮਸਾਲਾ। ਪਾ ਕੇ ਹੁਣ ਇਹਨੂੰ ਚੰਗੀ ਤਰ੍ਹਾਂ ਅਸੀਂ ਹਿਲਾ ਲੈਣਾ ਇੱਕ ਵਾਰੀ। ਇਹਨੂੰ ਬਿਲਕੁਲ ਵੀ ਢੱਕਣਾ ਨਹੀਂ ਹੈ, ਇਹਨੂੰ ਇਸ ਤਰ੍ਹਾਂ ਹੀ ਬਣਾਉਣਾ ਹੈ। ਹੁਣ ਇਹਨੂੰ ਖੁੱਲ੍ਹਾ ਹੀ ਪਿਆ ਰਹਿਣ ਦੇਣਾ ਹੈ ਤੇ ਖੁੱਲ੍ਹਾ ਹੀ ਇਹਨੂੰ ਬਣਾਉਣਾ ਹੈ, ਇਹਨੂੰ ਬਿਲਕੁਲ ਵੀ ਢੱਕਣਾ ਨਹੀਂ। ਹੁਣ ਸਾਡੀਆਂ ਭਿੰਡੀਆਂ ਬਿਲਕੁਲ ਬਣ ਕੇ ਤਿਆਰ ਨੇ। ਇਹਨੇ ਪੂਰੀ ਤਰ੍ਹਾਂ ਦੇ ਨਾਲ ਤੇਲ ਛੱਡ ਦਿੱਤਾ ਹੈ, ਪੂਰੀ ਤਰ੍ਹਾਂ ਦੇ ਨਾਲ ਇਹ ਬਣ ਗਿਆ। ਇਹਨੂੰ ਮੈਂ ਬਿਲਕੁਲ ਵੀ ਢੱਕਿਆ ਨਹੀਂ ਸੀ, ਇੱਦਾਂ ਹੀ ਪਕਾਇਆ।
ਹੁਣ ਮੈਂ ਗੈਸ ਬੰਦ ਕਰ ਦਿੱਤੀ।